ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਚ ਕੇ ਰਹੀਂ ਪੰਜਾਬ ਸਿਆਂ, ਦਿੱਲੀ ਦੇ ਦਗੜ ਦੱਲੇ ਆ ਗਏ ਤੈਨੂੰ ਬਰਬਾਦ ਕਰਨ ਵਾਸਤੇ। ਮੈਂ ਜਿਹੜੀ ਗੱਲ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਜਿਨ੍ਹਾਂ ਝਾੜੂ ਵਾਲਿਆਂ ਦੇ ਦਿੱਲੀ ਵਾਲਿਆਂ ਨੇ ਛਿੱਤਰ ਫੇਰਿਆ, ਹਰਾ ਕੇ ਰੱਖਤੇ, ਚੌਥੀ ਵਾਰ ਮੁੱਖ ਮੰਤਰੀ ਬਣਨ ਵਾਸਤੇ ਬੜੀਆਂ ਡੀਂਗਾਂ ਮਾਰਦਾ ਸੀ ਕੇਜਰੀਵਾਲ, ਨਾਲ ਜੇਲ੍ਹ ਕੱਟ ਕੇ ਆਉਣ ਵਾਲਾ manishsisodia। ਮੈਂ ਕਰਤੂਤ ਜਿਹੜੀ ਦੱਸਣ ਲੱਗਾ, ਹੁਣ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਦੌਰਾ ਕਰਦੇ ਕਰਦੇ ਫਿਰਦੇ ਆ। ਇੱਕ ਨਾਲ ਉਹ ਜਿਹੜਾ ਜੇਲ੍ਹ ਮੰਤਰੀ ਸੀ ਟਿੰਡਾ ਜਿਹਾ, ਪੰਜ ਫੁੱਟ ਦਾ, ਮੇਰੇ ਜਿੱਡਾ ਹੀ ਦਾੜ੍ਹੀ ਬੰਨ੍ਹ ਲੈਂਦਾ, ਉਹ ਫਿਰਦਾ ਨਾਲ, ਦੋ ਚਾਰ ਹੋਰ ਫਿਰਦੇ ਐਮਐਲਏ। ਕਹਿੰਦੇ ਜੀ ਪੰਜਾਬ ਦੇ ਸਕੂਲਾਂ ਦਾ ਸੁਧਾਰ ਕਰਨਾ ਹੈ। ਇਹਨਾਂ ਹਰਾਮਖੋਰਾਂ ਨੂੰ ਪੁੱਛੋ ਵੀ ਜੇ ਤੁਸੀਂ ਦਿੱਲੀ ਦੇ ਸਕੂਲਾਂ ਦਾ ਸੁਧਾਰ ਕੀਤਾ ਹੁੰਦਾ ਨਾ, ਫਿਰ ਤੁਸੀਂ ਹਰਦੇ ਨਾ। ਦਿੱਲੀ ਦੇ ਸਕੂਲਾਂ ਵਿੱਚ ਪਤਾ ਕੀ ਕੀਤਾ ਸੀ? ਵੀਹ ਕੁ ਲੀਟਰ ਇਹਨਾਂ ਨੇ ਰੋਗਣ ਮਾਰਤਾ ਮੂਹਰਲੀ ਮੇਨ ਕੰਧ ਤੇ, ਮੇਨ ਗੇਟ ਤੇ, ਬਣਾਤਾ ਜੀ ਡਿਜੀਟਲ, ਦੇਤੀਆਂ ਸੁਵਿਧਾਵਾਂ, ਮੂਰਖ ਬਣਾਇਆ ਲੋਕਾਂ ਨੂੰ। ਪਰ ਲੋਕਾਂ ਨੇ ਚੱਲਣ ਨਹੀਂ ਦਿੱਤਾ। ਉਹ ਮਾਰੀ ਕੱਢ ਕੇ, ਜਿਵੇਂ ਮੱਖਣ ਵਿੱਚੋਂ ਵਾਲ ਕੱਢ ਕੇ ਮਾਰੀਦਾ। ਤੇ ਹੁਣ ਇਹ ਹਰਾਮਖੋਰ ਮੈਂ ਕਿਉਂ ਕਹਿ ਰਿਹਾ, ਦਿੱਲੀ ਤੋਂ ਛਿੱਤਰ ਖਾ ਕੇ ਪੰਜਾਬ ਵੱਲ ਨੂੰ ਆ ਰਹੇ ਨੇ। ਹੁਣ ਪੰਜਾਬ ਦੇ ਵਿੱਚ ਇਹਨਾਂ ਕੋਲੇ ਦੋ ਸਾਲ ਨੇ, ਦੋ ਸਾਲ ਦੇ ਵਿੱਚ ਰੱਜ ਕੇ ਲੁੱਟਣਗੇ ਇਹ, ਲੋਕਾਂ ਨੂੰ ਬੇਵਕੂਫ ਬਣਾਉਣਗੇ। ਪਹਿਲਾਂ ਇਹਨਾਂ ਦਾ ਉਹ ਟਮਾਟਰਾਂ ਵਾਲਾ ਹੁੰਦਾ ਸੀ ਜਿਹੜਾ ਸਕੂਲਾਂ ਵਿੱਚ ਜਾ ਕੇ ਛਾਪੇ ਮਾਰਦਾ ਸੀ, ਦੇਗੇ ਦਾ ਢੱਕਣ ਲਾਹੁਣਾ, ਕੜਛੀ ਦੇ ਵਿੱਚ ਦਾਲ ਪਾਉਣੀ, ਟਮਾਟਰ ਹੈ ਨਹੀਂ, ਲਸਣ ਹੈ ਨਹੀਂ, ਪਿਆਜ਼ ਹੈ ਨਹੀਂ। ਤੇ ਜਿਹੜੀ ਕੋਲੇ ਉਹ ਸੇਵਾਦਾਰ ਖੜੀ ਹੁੰਦੀ ਸੀ, ਜੇ ਕੋਈ ਹੁੰਦਾ ਮੇਰੇ ਵਰਗਾ ਜੁੱਤੀ ਲਾਹ ਲੈਂਦਾ ਵੀ ਕੰਜਰਾ ਭੇਜਣਾ ਤਾਂ ਤੁਸੀਂ ਸੀ ਇਹ ਹਰਾਮਖੋਰੋ, ਇਹ ਲਸਣ ਗੰਢਾ ਪਿਆਜ਼ ਤੁਸੀਂ ਭੇਜਣਾ ਸੀ, ਅਗਲੀ ਆਪਣੇ ਘਰੋਂ ਥੋੜੀ ਲੈ ਕੇ ਆਵੇ। ਤੇ ਹੁਣ ਸਕੂਲਾਂ ਸੁਧਾਰ ਕਰਨ ਵਾਸਤੇ ਤੁਰੇ ਨੇ। ਸਿੱਖਿਆ ਦਾ ਕਹਿੰਦੇ ਮਿਆਰ ਉੱਚਾ ਕਰਨਾ, ਪਹਿਲਾਂ ਆਪਣਾ ਮਿਆਰ ਉੱਚਾ ਕਰ ਲਓ। ਤੁਹਾਡੇ ਭਗਵੰਤ ਮਾਨ ਦੀ ਰਿਹਾਇਸ਼ ਤੋਂ ਸ਼ਰਾਬ ਫੜੀ ਗਈ ਦਿੱਲੀ ਦੇ ਵਿੱਚ ਸ਼ਰੇਆਮ, ਕੋਈ ਸ਼ਰਮ ਹੈ ਤੁਹਾਨੂੰ? ਤੇ ਉਹ ਸ਼ਰਾਬ ਕਿਹੜੀ ਸੀ? ਮੈਕਡੋਨਲਡ, ਪਤਾ ਨਹੀਂ ਇਹੋ ਜਿਹਾ ਨਾਂ ਉਹਦਾ, ਸੱਤ ਅੱਠ ਸੌ ਰੁਪਏ ਦੀ ਬੋਤਲ ਮਿਲਦੀ ਹੈ ਇੱਥੇ ਵੀ। ਉਹ ਇੱਕ ਬੋਤਲ ਪੀਣੀ ਹੁੰਦੀ ਹੈ, ਦੋ ਪੀਣੀਆਂ ਹੁੰਦੀਆਂ, ਤੁਸੀਂ ਸੈਂਕੜੇ ਪੇਟੀਆਂ ਰੱਖ ਲਈਆਂ, ਰੋਜ਼ ਖਰੀਦ ਲੈਂਦੇ। ਇੰਨਾ ਸਟਾਕ ਤਾਂ ਜਿਹੜੇ ਥੋਕ ਮਾਰਕੀਟ ਵਾਲੇ ਉਹ ਵੀ ਨਹੀਂ ਰੱਖਦੇ ਜਿੰਨਾ ਤੁਸੀਂ ਸੀਐਮ ਦੀ ਰਿਹਾਇਸ਼ ਤੇ ਰੱਖੀ ਬੈਠੇ ਸੀ। ਤੇ ਹੁਣ ਤੁਸੀਂ ਸਿੱਖਿਆ ਦਾ ਮਿਆਰ ਉੱਚਾ ਕਰੋਗੇ ਪੰਜਾਬ ਦੇ ਸਕੂਲਾਂ ਦਾ। ਉਹ ਹਜ਼ਾਰਾਂ ਦੀ ਗਿਣਤੀ ਵਿੱਚ ਸਕੂਲ ਨੇ ਪੰਜਾਬ ਦੇ ਅੰਦਰ। ਇੱਥੇ ਪੰਜਾਬ ਦੇ ਬਹੁਤ ਹੋਣਹਾਰ ਟੀਚਰ ਨੇ।
ਤੁਸੀਂ ਇੱਥੇ ਪੰਜਾਬੀ ਖਤਮ ਕਰਕੇ ਹਿੰਦੀ ਬੋਲਣ ਲਾਉਣਾ ਲੋਕਾਂ ਨੂੰ। ਅੱਛਾ, ਜਿਹੜੇ ਹਰਾਮਖੋਰ ਸਿਸੋਦੀਆ ਵਰਗੇ ਆਏ ਨੇ ਨਾ ਦਿੱਲੀ ਤੋਂ, ਰਾਘਵ ਚੱਢੇ ਵਰਗੇ, ਇਹਨਾਂ ਨੂੰ ਹਿੰਦੀ ਆਉਂਦੀ ਹੈ, ਪੰਜਾਬੀ ਆਉਂਦੀ ਨਹੀਂ ਇਹਨਾਂ ਨੂੰ। ਅਸੀਂ ਤਾਂ ਪਹਿਲਾਂ ਹੀ ਲੜੀ ਜਾਂਦੇ ਇੱਥੇ, ਭਈਆਂ ਨੇ ਘਰਾਂ ਦੀਆਂ ਬੀਬੀਆਂ ਵੀ ਹਿੰਦੀ ਬੋਲਣ ਲਾਤੀਆਂ। ਤੁਸੀਂ ਪੰਜਾਬੀ ਸਕੂਲਾਂ ਵਿੱਚ ਕੀ ਕਰੋਗੇ ਅੱਗੇ? ਮੈਂ ਇਹ ਜਿਹੜੀ ਵੀਡੀਓ ਬਣਾਈ ਅੱਜ ਨਾ, ਮੇਰਾ ਕੋਈ ਮਕਸਦ ਇਹ ਨਹੀਂ ਹੈਗਾ ਵੀ ਭਗਵੰਤ ਮਾਨ ਦਾ ਅਸੀਂ ਕਿਰਦਾਰ ਕੁਸ਼ੀ ਕਰੀਏ, ਭਗਵੰਤ ਮਾਨ ਨੂੰ ਨੀਵਾਂ ਝੁਕਾਈਏ, ਸਰਕਾਰ ਨੂੰ ਨੀਵਾਂ ਝੁਕਾਈਏ, ਇਹ ਮਤਲਬ ਨਹੀਂ ਹੈਗਾ। ਮਤਲਬ ਇਹ ਹੈਗਾ ਵੀ ਤੁਸੀਂ ਜੇਲ੍ਹਾਂ ਕੱਟ ਕੇ ਆਏ ਹੋ। ਪਹਿਲਾਂ ਇਹ ਦੱਸੋ ਹਰਾਮਖੋਰੋ ਵੀ ਤੁਹਾਨੂੰ ਜੇਲ੍ਹ ਵਿੱਚ ਅਗਲੇ ਨੇ ਭੇਜਿਆ ਕਿਉਂ ਸੀ? ਤੁਹਾਡੇ ਤੇ ਕਿਹੜੇ ਚਾਰਜਰ, ਭਾਵ ਕਿਹੜੀਆਂ ਧਾਰਾਵਾਂ ਲਾਈਆਂ ਗਈਆਂ, ਤੁਸੀਂ ਗੁਨਾਹ ਕੀ ਕੀਤੇ ਸੀ, ਤੁਹਾਡੇ ਤੇ ਕਿਹੜੇ ਘੁਟਾਲੇ ਦਾ ਦੋਸ਼ ਸੀ, ਪਹਿਲਾਂ ਇਹ ਦੱਸੋ। ਹੁਣ ਪੰਜਾਬ ਦੇ ਸਕੂਲਾਂ ਵਿੱਚ ਦੌਰੇ ਕਰਦੇ ਫਿਰਦੇ ਆ, ਕੋਈ ਇੱਥੇ ਪੰਗਾ ਛੇੜਦੇ ਹੁਣ, ਇੱਥੇ ਲਾ ਦਿਓ ਅੱਗ ਹੁਣ ਕੋਈ। ਮੈਂ ਨਾ ਜਿਹੜੇ ਪੰਜਾਬ ਦੇ ਐਮਐਲਏ ਨੂੰ ਬੇਨਤੀ ਕਰਦਾ, ਹਲੇ ਮੈਂ ਉਹ ਗੱਲ ਦੱਸਣੀ ਨਹੀਂ ਚਾਹੁੰਦਾ, ਪਰ ਥੋੜੀ ਦੱਸ ਦਿੰਦਾ ਜੇ ਤੁਸੀਂ ਸਮਝ ਲਓਗੇ। ਦੋ ਹਜ਼ਾਰ ਸਤਾਈ ਦੇ ਵਿੱਚ ਨਾ ਤੁਸੀਂ ਵੀਹ ਤੀਹ ਸੀਟਾਂ ਲਿਜਾ ਸਕਦੇ ਸੀ। ਸੀ ਦਾ ਮਤਲਬ ਕੀ ਹੁੰਦਾ ਵੀ ਲੋਕਾਂ ਦੇ ਵਿੱਚ ਥੋੜੀ ਬਹੁਤੀ ਖੁੱਲ੍ਹਦਿਲੀ ਹੈਗੀ ਸੀ ਤੁਹਾਡੇ ਪ੍ਰਤੀ। ਪਰ ਜੇ ਦਿੱਲੀ ਵਾਲੇ ਦਗੜ ਦੱਲੇ ਇੱਥੇ ਆ ਕੇ ਬਹਿ ਗਏ ਨਾ, ਭਗਵੰਤ ਮਾਨ ਚੇਤੇ ਰੱਖੀ, ਗ੍ਰੀਨ ਕਾਰਡ ਤੇਰੇ ਕੋਲ ਅਮਰੀਕਾ ਦਾ ਹੈਗਾ ਹੀ ਹੈਗਾ, ਤੇ ਟਿਕਟ ਕਰਾ ਕੇ ਰੱਖੀ ਭੱਜਣ ਵਾਸਤੇ। ਗੱਲ ਚੇਤੇ ਰੱਖੀ ਮੇਰੀ। ਜੇ ਦਿੱਲੀ ਦੇ ਦਗੜ ਦੱਲਿਆਂ ਨੂੰ ਨਾ ਰੋਕਿਆ ਨਾ ਇੱਥੋਂ, ਤਾਂ ਤੇਰੀ ਵੀ ਜ਼ਮਾਨਤ ਜਿਹੜੀ ਹੈ ਜ਼ਬਤ ਹੋਊ, ਜਿੱਥੇ ਮਰਜ਼ੀ ਭੱਜ ਲਈ। ਔਰ ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਦਾ, ਨਾ ਕਾਂਗਰਸੀਆਂ ਦੀ, ਨਾ ਬੀਜੇਪੀ ਦੀ, ਨਾ ਅਕਾਲੀਆਂ ਦੀ, ਮੈਂ ਆਪਣੀ ਗੱਲ ਕਰਦਾ। ਜੇ ਹਿੰਮਤ ਹੋਈ ਨਾ ਤੇਰੀ ਦੁਬਾਰਾ ਇਲੈਕਸ਼ਨ ਲੜਨ ਦੀ, ਜੇ ਦਿੱਲੀ ਦੇ ਦਗੜ ਦੱਲੇ ਇੱਥੇ ਪੰਜਾਬ ਤੇ ਰਹੇ, ਤਾਂ ਤੇਰੇ ਖਿਲਾਫ ਇਲੈਕਸ਼ਨ ਮੈਂ ਲੜੂੰ, ਉਹ ਵੀ ਆਜ਼ਾਦ, ਜਿੱਤ ਕੇ ਦਿਖਾਈ। ਕਿਉਂਕਿ ਮੈਂ ਕਰਤੂਤਾਂ ਦੱਸੀਆਂ ਲੋਕਾਂ ਨੂੰ ਵੀ ਜੋ ਦਿੱਲੀ ਦੇ ਵਿੱਚ ਬੇੜਾ ਗਰਕ ਕਰਕੇ ਆਏ ਨੇ ਇਹ ਝਾੜੂ ਵਾਲੇ, ਤੇ ਉਹੀ ਹੁਣ ਪੰਜਾਬ ਦਾ ਮਲੀਆ ਮੇਟ, ਪੰਜਾਬ ਨੂੰ ਬਰਬਾਦ ਕਰਨਗੇ। ਸਾਨੂੰ ਦੁੱਖ ਹੈ, ਤੁਸੀਂ ਸ਼ਰੇਆਮ ਪਿੱਟਦੇ ਹੋ, ਹਾਏ ਦਿੱਲੀ ਨੇ ਬੇੜਾ ਬਹਾਤਾ, ਹਾਏ ਦਿੱਲੀ ਨਾਲ ਸਾਂਝ ਪਾ ਲਈ। ਹੁਣ ਦਿੱਲੀ ਵਾਲੇ ਨੂੰ ਖੁਦ ਬਹਾਉਣ ਲੱਗੇ ਹੋ ਪੰਜਾਬ ਦੇ ਵਿੱਚ। ਕੀ ਕਹਿੰਦੇ ਸੀ? ਨਹੀਂ ਜੀ, ਇਹ ਅਕਾਲੀ ਤਾਂ ਬੀਜੇਪੀ ਦੇ ਨਾਲ ਮਿਲ ਕੇ ਦਿੱਲੀ ਤੋਂ ਚੱਲਦੇ ਨੇ, ਕਾਂਗਰਸੀ ਤਾਂ ਰਾਹੁਲ ਨਾਲ ਮਿਲ ਕੇ ਦਿੱਲੀ ਤੋਂ ਚੱਲਦੇ ਨੇ, ਤੇ ਹੁਣ ਤੁਸੀਂ ਤੁਸੀਂ ਤਾਂ ਦਿੱਲੀ ਵਾਲੇ ਖੁਦ ਪੰਜਾਬ 'ਚ ਹੀ ਬਹਾ ਲਏ।
manishsisodia ਕੀ ਲੈਣ ਵਾਸਤੇ ਆ, ਦੱਸ ਤਾਂ ਸਹੀ। ਰਾਘਵ ਚੱਢਾ ਕੀ ਕਰਦਾ ਇੱਥੇ? ਜਿਹੜੇ ਤਰਾਨਵੇਂ ਪੰਜਾਬ ਨੇ ਜਿੱਤ ਕੇ ਦਿੱਤੇ ਨੇ, ਉਹਨਾਂ ਦੀ ਕੋਈ ਕਦਰ ਕੀਮਤ ਹੈ? ਮੈਂ ਕਹਿੰਦਾ ਉਹ ਵੀ ਹਰਾਮਖੋਰ ਜਿਹੜੇ ਬੋਲਣਾ ਚਾਹੁੰਦੇ ਨਹੀਂ। ਕਿਉਂ ਕਿਉਂ ਲੂਣ ਹਰਾਮ ਕਰਦੇ ਹੋ ਲੋਕਾਂ ਦਾ ਖਾ ਕੇ? ਅਗਲੇ ਨੇ ਵੋਟਾਂ ਪਾਈਆਂ ਨਾ ਤੁਹਾਨੂੰ। ਜੇ ਹਿੰਮਤ ਹੈ ਨਾ, ਆ ਵੀਡੀਓ ਸੁਣ ਲਿਓ, ਬੈਠੋ ਟੇਬਲ ਟਾਕ ਕਰਿਓ, ਫਿਰ ਬਣਾਉ ਬੰਦੇ ਦੇ ਪੁੱਤ। ਮੈਂ ਫਿਰ ਕਹਿ ਦੇਣਾ, ਡਾਇਲੌਗ ਹੈ, ਬਚ ਕੇ ਰਹੀਂ ਪੰਜਾਬ ਸਿਆਂ, ਦਿੱਲੀ ਦੇ ਦਗੜ ਦੱਲੇ ਤੈਨੂੰ ਬਰਬਾਦ ਕਰਨ ਵਾਸਤੇ ਆ ਗਏ ਨੇ। ਪੰਜਾਬ ਦੇ ਲੋਕੋ ਸੁਣਿਓ, ਲਾਹਨਤਾਂ ਪਾਓ, ਤੁਸੀਂ ਵੋਟਾਂ ਪਾ ਕੇ ਤਰਾਨਵੇਂ ਐਮਐਲਏ ਬਣਾਏ ਨੇ, ਇੱਕ ਵੀ ਬੋਲਣ ਵਾਸਤੇ ਤਿਆਰ ਨਹੀਂ ਇਹਨਾਂ ਹਰਾਮਖੋਰਾਂ ਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।